ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਸਵਾਰੀ ਸਾਧ ਸੰਗਤ, ਆਓ ਸਰਦਾਰ ਹਰੀ ਸਿੰਘ ਜੀ ਨਲੂਆ, ਸਿੱਖ ਕੌਮ ਦਾ ਮਹਾਨ ਜਰਨੈਲ, ਉਸ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈਏ। 30 ਅਪ੍ਰੈਲ ਨੂੰ 1837 ਸ਼ਹੀਦੀਆਂ ਪ੍ਰਾਪਤ ਕਰ ਗਏ। ਸੋ ਉਹਨਾਂ ਦਾ ਸਿੱਖ ਕੌਮ ਪਵਿੱਤਰ ਦਿਹਾੜਾ, ਸ਼ਹੀਦੀ ਦਿਹਾੜਾ ਮਨਾਉਂਦੀਆਂ ਨੇ। ਮਹਾਨ ਯੋਧਾ, ਗੁਰੂ ਕੇ ਦੂਲੇ ਸਿੱਖ ਤੇ ਦੁਨੀਆ ਦੇ ਸਭ ਤੋਂ ਬਹਾਦਰ ਜਰਨੈਲ, ਦਰਾ ਖੈਬਰ ਜਮਰੌਦ ਵਿਖੇ ਸ਼੍ਰੀ ਹਰੀ ਸਿੰਘ ਨਲੂਆ ਸ਼ਹਾਦਤ ਦਾ ਜਾਮ ਪੀ ਗਿਆ। ਨਲੂਏ ਦੇ ਆਖਰੀ ਬੋਲ ਸਨ, ਜੋ ਕਿ ਢਾਡੀ ਸੋਹਣ ਸਿੰਘ ਨੇ ਆਪਣੀ ਕਲਮਬੰਦ ਕੀਤੇ ਨੇ। ਮੇਰਾ ਵਾਰ ਸਿੰਘਾਸਨ ਆਖਰੀ ਵਿੱਚ ਕਿਲ੍ਹੇ ਬਣਾਉਣਾ, ਮੇਰਾ ਮੂੰਹ ਕਾਬਲ ਵੱਲ ਰੱਖਣਾ ਜਦ ਲਾਂਬੂ ਲਾਉਣਾ। ਮੈਂ ਨਾ ਹੀ ਦੁਸ਼ਮਣ ਤੋਂ ਸਿੱਖਿਆ ਕਦੇ ਮੂੰਹ ਭਿਨਾਉਣਾ, ਮੇਰਾ ਨਾਂ ਲੈ ਲੈ ਕੇ ਤੁਸਾਂ ਨੇ ਰਣਜੀਤ ਵਜਾਉਣਾ। ਮੇਰਾ ਪਰਖਿਆ ਖੰਡਾ ਦੋ ਧਾਰਾ ਮੇਰੇ ਨਾਲ ਹੀ ਪਾਉਣਾ, ਸ਼ਸਤਰ ਬਾਝੋਂ ਸੂਰਮਾ ਕਿਸੇ ਕੰਮ ਨਹੀਂ ਆਉਣਾ, ਸ਼ਸਤਰ ਬਾਝੋਂ ਸੂਰਮਾ ਕਿਸੇ ਕੰਮ ਨਹੀਂ ਆਉਣਾ। ਐਸਾ ਯੋਧਾ, ਉਹਦੀ ਤੇਗ ਅੱਗੇ ਕਦੇ ਕੋਈ ਦੁਸ਼ਮਣ ਇੱਕ ਪਲ ਨਹੀਂ ਸੀ ਖੜ੍ਹ ਸਕਿਆ। ਉਹਦੀਆਂ ਬਾਹਾਂ 'ਚ ਇੰਨਾ ਜ਼ੋਰ ਸੀ, ਸ਼ੇਰ ਦਾ ਜਬਾੜਾ ਤੱਕ ਪਾੜ ਦਿੰਦਾ ਸੀ। ਐਸਾ ਵਿਦਵਾਨ ਸੀ ਕਿ ਅੰਗਰੇਜ਼ੀ ਸੁਣ ਕੇ ਬ੍ਰਿਟਿਸ਼ ਜਰਨੈਲ ਵੀ ਦੰਗ ਰਹਿ ਜਾਂਦੇ ਸੀ। ਕਹਿੰਦੇ ਨੇ ਹਰੀ ਸਿੰਘ ਨਲੂਏ ਨੇ 1834 ਵਿੱਚ ਪਸ਼ਾਵਰ ਤੇ ਚੜ੍ਹਾਈ ਕੀਤੀ। ਇੱਥੋਂ ਦਾ ਇੱਕ ਇਲਾਕਾ ਦਰਾ ਖੈਬਰ ਦਾ ਬਾਰਕਜ਼ਾਈ ਨਵਾਬ ਸ਼੍ਰੀ ਨਾਸਰ ਖਾਨ, ਜਦ ਇਸ ਨੂੰ ਪਤਾ ਲੱਗਾ ਕਿ ਹਰੀ ਸਿੰਘ ਚੜ੍ਹ ਕੇ ਆ ਰਿਹਾ ਹੈ, ਆਪਣੇ ਪੁੱਤਰ ਗੁਲਫਾਮ ਨੂੰ ਕਹਿਣ ਲੱਗਾ, "ਗੁਲਫਾਮ, ਬੋਰੀਆ ਬਿਸਤਰਾ ਬੰਨ੍ਹ ਤੇ ਭੱਜ ਚੱਲੀਏ।" ਕਹਿੰਦਾ, "ਕਿਉਂ?" ਕਹਿੰਦਾ, "ਮੈਂ ਸੁਣਿਆ ਹਰੀ ਸਿੰਘ ਨਲੂਆ ਚੜ੍ਹ ਕੇ ਆ ਰਿਹਾ ਹੈ।" ਗੁਲਫਾਮ ਨੇ ਆਖਿਆ, "ਅੱਬਾ ਹਜ਼ੂਰ, ਅਸੀਂ ਕਿਉਂ ਭੱਜਣਾ ਹੈ? ਸਾਡੇ ਕੋਲ ਫੌਜ ਹੈ, ਹਜ਼ਾਰਾਂ ਬਹਾਦਰ ਜਵਾਨ ਨੇ, ਅਸੀਂ ਉਹਦੇ ਨਾਲ ਮੁਕਾਬਲਾ ਕਰਾਂਗੇ।" ਤਾਂ ਨਾਸਰ ਖਾਨ ਕਹਿਣ ਲੱਗਾ, "ਬੇਟਾ, ਇੱਕ ਆਦਮੀ ਦੇ ਨਾਲ ਮੁਕਾਬਲਾ ਕੀਤਾ ਜਾ ਸਕਦਾ ਹੈ, ਇੱਕ ਯੋਧੇ ਨੂੰ ਰਣ ਵਿੱਚ ਲੜ ਕੇ ਮਾਰਿਆ ਜਾ ਸਕਦਾ ਹੈ, ਪਰ ਗੁਲਫਾਮ, ਮੌਤ ਨੂੰ ਕਿੰਜ ਮਾਰੇਗਾ? ਹਰੀ ਸਿੰਘ ਨਹੀਂ, ਉਹ ਮੌਤ ਹੈ। ਤੂੰ ਉਸ ਨਾਲ ਮੁਕਾਬਲਾ ਕਿਵੇਂ ਕਰ ਲਏਗਾ? ਮੁਕਾਬਲੇ ਦੀ ਕੀ ਗੱਲ ਕਰਦਾ ਹੂੰ, ਉਸ ਵੱਲ ਇੱਕ ਅੱਖ ਭਰ ਕੇ ਝਾਕ ਵੀ ਨਹੀਂ ਸਕਦਾ। ਭਲਾਈ ਇਸੇ ਵਿੱਚ ਆਪਾਂ ਭੱਜ ਚੱਲੀਏ।" ਇਹ ਜਿੱਤ ਤੋਂ ਬਾਅਦ ਅਫਗਾਨਾਂ ਨੂੰ ਵੀ ਡਰ ਹੋ ਗਿਆ, ਖਾਲਸੇ ਦਾ ਅਗਲਾ ਨਿਸ਼ਾਨਾ ਕਾਬਲ ਹੋਵੇਗਾ। ਇਹਨਾਂ ਦਿਨਾਂ ਵਿੱਚ ਹਰੀ ਸਿੰਘ ਜਰਨੈਲ ਬੜਾ ਬਹਾਦਰ ਯੋਧਾ ਬਿਮਾਰ ਪਿਆ ਹੋਇਆ ਮੰਜੇ ਤੇ। ਉੱਧਰ ਜਿਸ ਵੇਲੇ ਗੁਲਫਾਮ ਤੇ ਨਾਸਰ ਖਾਨ ਦੀ ਗੱਲ ਹੁੰਦੀ ਏ। ਗੁਲਫਾਮ ਦਾ ਮੰਗਣਾ ਹੋਇਆ ਸੀ। ਇੱਕ ਬੀਬੀ ਹੈ ਬਾਨੋ। ਬਾਨੋ ਨੇ ਗੁਲਫਾਮ ਨੂੰ ਵੱਡਾ ਯੋਧਾ ਸਮਝ ਕੇ, ਉਸਨੇ ਆਪਣੇ ਆਪ ਨੂੰ ਬੜਾ ਵੱਡਾ ਯੋਧਾ ਸਮਝਿਆ ਸੀ ਤੇ ਕਹਿਣ ਲੱਗਾ ਕਿ ਮੇਰੇ ਤੋਂ ਉੱਤੇ ਕੋਈ ਨਹੀਂ ਹੈ। ਤੇ ਇਸ ਕਰਕੇ ਬਾਨੋ ਨੇ ਉਹਦੇ ਨਾਲ ਸ਼ਾਦੀ ਨੂੰ ਤੈਅ ਕਰ ਲਿਆ। ਪਰ ਜਿਸ ਵੇਲੇ ਉਹਨੇ ਪਿਓ ਪੁੱਤਰਾਂ ਦੀ ਗੱਲਬਾਤ ਸੁਣੀ ਤੇ ਨਾਸਰ ਖਾਨ ਕਹਿ ਰਿਹਾ ਕਿ ਆਪਾਂ ਭੱਜ ਚੱਲੀਏ, ਤੇ ਪਿਆਰਿਓ, ਉਹਦਾ ਮਨ ਵੀ ਡੋਲ ਗਿਆ। ਬਹਾਦਰ ਬੇਟੀ ਬਾਨੋ ਕਹਿੰਦੀ, ਮੈਂ ਤਾਂ ਇਸ ਕਰਕੇ ਇਹਦੇ ਨਾਲ, ਗੁਲਫਾਮ ਦੇ ਨਾਲ ਵਿਆਹ ਕਰਵਾਉਣ ਨੂੰ ਤਿਆਰ ਹੋਈ ਸੀ ਕਿ ਇਹ ਇੱਕ ਬਹਾਦਰ ਨੌਜਵਾਨ ਹੈ, ਇਹ ਤਾਂ ਬਿਲਕੁਲ ਮੂਰਛਾ ਨਿਕਲਿਆ। ਸੋ ਰਾਤ ਦੇ ਹਨੇਰੇ ਦੇ ਵਿੱਚ ਉਹ ਤਿਆਰ ਹੋ ਕੇ, ਬੁਰਕਾ ਪਹਿਨ ਕੇ ਹਰੀ ਸਿੰਘ ਦੇ ਦਰ ਤੇ ਜਾ ਖੜੋਂਦੀ ਹੈ। ਹਰੀ ਸਿੰਘ ਦੇ ਤੰਬੂ ਦੇ ਬਾਹਰ ਸਿਪਾਹੀਆਂ ਨੂੰ ਜਾ ਕੇ, ਖਾਲਸਾ ਫੌਜਾਂ ਨੂੰ ਜਾ ਕੇ ਬੇਨਤੀ ਕਰਦੀ ਹੈ, ਮੈਨੂੰ ਹਰੀ ਸਿੰਘ ਦੇ ਨਾਲ ਮਿਲਾ ਦਿਓ, ਕਿਉਂਕਿ ਉਸਨੇ ਸੁਣਿਆ ਸੀ ਬੜਾ ਬਾਹੂਬਲੀ ਹੈ, ਬੜਾ ਉਹਦਾ ਜੁੱਸਾ ਭਾਰਾ ਹੈ, ਬੜਾ ਸੋਹਣਾ ਜਵਾਨ ਹੈ। ਉਹਦੇ ਮਨ ਦੇ ਵਿੱਚ ਆਇਆ ਕਿ ਮੈਂ ਵੀ ਆਪਣੇ ਘਰ ਇੱਕ ਸੋਹਣੇ ਪੁੱਤਰ ਨੂੰ ਜਨਮ ਦੇਵਾਂਗੀ, ਬੇਨਤੀ ਕਰਾਂਗੀ ਹਰੀ ਸਿੰਘ ਦੇ ਨਾਲ ਮੇਰਾ ਵਿਆਹ ਹੋ ਜੇ, ਨਿਕਾਹ ਹੋ ਜੇ। ਸੋ ਬਾਨੋ ਦੀ ਗੱਲ ਸੁਣ ਕੇ ਜਦੋਂ ਹਰੀ ਸਿੰਘ ਨੂੰ ਜਾ ਕੇ ਦੱਸਿਆ, ਹਰੀ ਸਿੰਘ ਨੇ ਮਿਲਣ ਲਈ ਹਾਂ ਕਰ ਦਿੱਤੀ। ਹਰੀ ਸਿੰਘ ਅੰਦਰ ਬੈਠਾ ਹੈ, ਰੱਬ ਦਾ ਸਿਮਰਨ ਕਰ ਰਿਹਾ ਹੈ, ਮਾਲਾ ਫੇਰ ਰਿਹਾ ਹੈ। ਇੱਥੇ ਜਦੋਂ ਬਾਨੋ ਨੂੰ ਸਾਹਮਣੇ ਵੇਖਿਆ, ਕਹਿਣ ਲੱਗਾ, ਦੱਸੋ। ਬਾਨੋ ਨੇ ਗੱਲਾਂ ਬਾਤਾਂ ਦੇ ਵਿੱਚ ਸਾਰੀ ਹਿਸਟਰੀ ਦੱਸੀ। ਕਹਿਣ ਲੱਗੀ ਕਿ ਤੁਹਾਡੇ ਵਰਗਾ ਬਹਾਦਰ ਯੋਧਾ ਬਲੀ ਸੂਰਮਾ ਪੁੱਤਰ ਮੈਨੂੰ ਚਾਹੀਦਾ ਹੈ। ਹਰੀ ਸਿੰਘ ਸੋਚਾਂ ਵਿੱਚ ਪੈ ਗਿਆ ਕਿ ਜੋ ਇਹਦੇ ਮਨ ਦੀ ਦਸ਼ਾ ਹੈ, ਇਹਦੇ ਮਨ ਦੀ ਜਿਹੜੀ ਭਾਵਨਾ ਹੈ ਨਾ, ਉਹਨੂੰ ਸਮਝ ਗਿਆ। ਕਹਿਣ ਲੱਗਾ, ਫਿਰ ਮੰਗ, ਕੀ ਮੰਗ ਰੱਖਦੀ ਏਂ? ਕਹਿਣ ਲੱਗੀ, ਮੈਨੂੰ ਇਹ ਵੀ ਪਤਾ ਲੱਗਾ ਕਿ ਸਿੱਖਾਂ ਦੇ ਦਰ ਦੇ ਉੱਤੋਂ ਜੋ ਮੰਗ ਲਈਏ, ਮੌਤ ਮੰਗੀਏ ਮੌਤ ਮਿਲਦੀ ਹੈ, ਜ਼ਿੰਦਗੀ ਮੰਗੀਏ ਜ਼ਿੰਦਗੀ ਮਿਲਦੀ ਹੈ, ਧਨ ਦੌਲਤ ਮੰਗੀਏ ਧਨ ਦੌਲਤ ਮਿਲਦਾ ਹੈ, ਹਰ ਇੱਕ ਚੀਜ਼ ਮਿਲਦੀ ਹੈ। ਹਰੀ ਸਿੰਘ ਕਹਿਣ ਲੱਗਾ, ਵਾਕਿਆ ਇਹ ਗੱਲ ਸੱਚੀ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਧ ਸੁਨਾਮੀ ਸੰਦਾ, ਜੋ ਮੰਗੇਂਗੀ ਮਿਲੇਗਾ। ਕਹਿੰਦੀ, ਵਚਨ ਦਿਓ। ਕਹਿੰਦਾ, ਦਿੱਤਾ ਵਚਨ। ਜਿਸ ਵੇਲੇ ਵਚਨ ਦੇ ਦਿੱਤਾ ਔਰ ਬਾਨੋ ਨੇ ਕਿਹਾ, ਹਰੀ ਸਿੰਘ ਜੀ, ਮੈਂ ਤੁਹਾਡੇ ਤੋਂ ਇੱਕ ਪੁੱਤਰ ਦੀ ਆਸ ਰੱਖਦੀ ਹਾਂ।
ਮੇਰੇ ਘਰ ਤੁਹਾਡੇ ਤੋਂ ਪੁੱਤਰ ਪੈਦਾ ਹੋਵੇ, ਮੈਂ ਤਾਂ ਇਸ ਗੱਲ ਨੂੰ ਖੁਸ਼ ਹੋਵਾਂਗੀ ਔਰ ਤੁਹਾਡੇ ਕੋਲੋਂ ਇਹੀ ਮੰਗ ਕਰਦੀ ਹਾਂ, ਤੁਸੀਂ ਮੇਰੇ ਨਾਲ ਵਾਅਦਾ ਕੀਤਾ ਹੈ, ਵਾਅਦਾ ਨਿਭਾਓ। ਸੋਚੀਂ ਪੈ ਗਿਆ ਹਰੀ ਸਿੰਘ ਜਰਨੈਲ। ਸੋਚਾਂ ਸੋਚਦਿਆਂ ਸੋਚਦਿਆਂ ਸਤਿਗੁਰੂ ਨੇ ਐਸੀ ਬਖਸ਼ਿਸ਼ ਕੀਤੀ, ਕਹਿਣ ਲੱਗਾ, ਬਾਨੋ, ਪੁੱਤਰ ਚਾਹੀਦਾ? ਕਹਿੰਦੀ, ਹਾਂ, ਪੁੱਤਰ ਚਾਹੀਦਾ। ਕਹਿੰਦਾ, ਮਿਲ ਜਾਏਗਾ। ਬੜੀ ਖੁਸ਼ ਹੋਈ, ਕਹਿਣ ਲੱਗੀ, ਇਹਦੋਂ ਵੱਡੀ ਮੇਰੀ ਖੁਸ਼ੀ ਕੀ ਹੋ ਸਕਦੀ ਹੈ? ਕਹਿੰਦਾ, ਅੱਜ ਤੋਂ ਬਾਅਦ ਤੂੰ ਮੇਰੀ ਮਾਂ ਤੇ ਮੈਂ ਤੇਰਾ ਪੁੱਤਰ। ਇੰਨਾ ਸੁਣ ਕੇ ਥੋੜ੍ਹਾ ਜਿਹਾ ਮਨ ਨੂੰ ਬਾਨੋ ਦੇ ਠੇਸ ਪਹੁੰਚੀ, ਪਰ ਫਿਰ ਵੀ ਚਲੋ, ਜੋ ਉਹਨਾਂ ਨੇ ਉਹਦੇ ਨਾਲ ਵਾਅਦਾ ਕੀਤਾ ਸੀ, ਬਾਂਹ ਫੜੇ ਦੀ ਲਾਜ ਰਹਿ ਜਾਵੇ, ਸਿਰ ਜਾਂਦਾ ਤੇ ਜਾਣ ਦਿਓ। ਪਿਆਰਿਓ, ਹਰੀ ਸਿੰਘ ਨੇ ਉਸ ਨੂੰ ਆਪਣੀ ਮਾਂ ਬਰੋਬਰ ਸਮਝਿਆ। ਸੋ ਅੱਗੇ ਜਿਸ ਵੇਲੇ ਹਰੀ ਸਿੰਘ ਯੋਧਾ ਬੁਖਾਰ ਨਾਲ ਨਿਢਾਲ ਪਿਆ ਹੋਇਆ ਹੈ, ਉੱਧਰੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਸੀ। ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਸ਼ਾਮ ਸਿੰਘ ਜੀ ਅਟਾਰੀ ਵਾਲੇ, ਉਹਨਾਂ ਦੇ ਗ੍ਰਹਿ ਵਿਖੇ ਪਿਆਰਿਓ, ਉਸ ਟਾਈਮ ਦੇ ਉੱਤੇ ਬਹੁਤ ਵੱਡਾ ਇਕੱਠ ਹੋਇਆ। ਸਾਰੀ ਆਲ ਵਰਲਡ ਤੋਂ ਰਾਜੇ ਮਹਾਰਾਜੇ ਇੱਥੇ ਪਹੁੰਚੇ ਨੇ ਔਰ ਸਭ ਤੋਂ ਮਹਿੰਗਾ ਕਹਿੰਦੇ ਵਿਆਹ ਉਸ ਟਾਈਮ ਤੇ 16 ਲੱਖ ਰੁਪਈਆ ਉਸ ਵਿਆਹ ਤੇ ਲੱਗਾ ਸੀ ਔਰ ਬੜਾ ਵੱਡਾ ਵਿਆਹ ਕੀਤਾ ਸੀ। ਹਰੀ ਸਿੰਘ ਨੇ ਥੋੜ੍ਹੀ ਜਿਹੀ ਫੌਜ ਕਿਲ੍ਹੇ ਜਮਰੌਦ ਵਿੱਚ ਰੱਖ ਕੇ, ਕੁਝ ਹਜ਼ਾਰ ਸਿੰਘ ਆਪਣੇ ਕੋਲ ਪਿਸ਼ਾਵਰ ਵਿੱਚ ਰੱਖ ਕੇ, ਬਾਕੀ ਸਾਰੀ ਫੌਜ ਸ਼ਾਹੀ ਦਰਬਾਰ ਲਾਹੌਰ ਵਿਖੇ ਭੇਜ ਦਿੱਤੀ। ਹੁਣ ਜਦ ਅਫਗਾਨਾਂ ਨੂੰ ਇਸ ਗੱਲ ਦੀ ਸੂਹ ਮਿਲੀ ਕਿ ਹਰੀ ਸਿੰਘ ਬਿਮਾਰ ਹੈ, ਉੱਧਰੋਂ ਲਾਹੌਰ ਦਰਬਾਰ ਦੇ ਵਿੱਚ ਵਿਆਹ ਚੱਲਦਾ ਪਿਆ ਹੈ, ਹਰੀ ਸਿੰਘ ਪਿਸ਼ਾਵਰ ਦੇ ਕਿਲ੍ਹੇ ਦੇ ਵਿੱਚ ਨਿਢਾਲ ਹੋਇਆ ਪਿਆ ਹੈ, ਜਮਰੌਦ ਦੇ ਕਿਲ੍ਹੇ ਦੇ ਵਿੱਚ ਵੀ ਬਹੁਤ ਥੋੜ੍ਹੇ ਹਜ਼ਾਰ ਕੁ ਸਿੱਖ ਨੌਜਵਾਨ ਨੇ। ਅਫਗਾਨਾਂ ਨੇ ਇਸ ਗੱਲ ਦਾ ਫਾਇਦਾ ਚੁੱਕਦੇ ਹੋਏ ਆਪਣੀ ਫੌਜ ਨੂੰ ਤੇ ਆਪਣੀ ਕੌਮ ਨੂੰ ਵੰਗਾਰਿਆ। ਮੌਕਾ ਹੈ ਆਪਣਾ ਗੁਆਚਿਆ ਮਾਣ ਹਾਸਲ ਕਰੀਏ, ਮੌਕਾ ਹੈ ਕਿਲ੍ਹਾ ਜਮਰੌਦ ਵੀ ਜਿੱਤ ਲਈਏ, ਮੌਕਾ ਹੈ ਪਿਸ਼ਾਵਰ ਤੱਕ ਧਾਂਗ ਪਾ ਦਈਏ। ਹਰੀ ਸਿੰਘ ਬਿਮਾਰ ਪਿਆ ਹੈ, ਉਸ ਤੋਂ ਹੁਣ ਕੋਈ ਡਰ ਨਹੀਂ ਤੇ ਫੌਜ ਵੀ ਬਹੁਤ ਘੱਟ ਹੈ। ਹੁਣ ਵੀ ਬਦਲਾ ਨਾ ਲਿਆ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਮਿਹਣੇ ਮਾਰਦੀਆਂ ਰਹਿਣਗੀਆਂ, ਤੁਸੀਂ ਕਾਹਦੇ ਬਹਾਦਰ ਸੀ, ਇੱਕ ਮੁੱਠੀ ਭਰ ਸਿੱਖ ਕੌਮ ਤੋਂ ਆਪਣਾ ਰਾਜ ਭਾਗ ਵਾਪਸ ਨਹੀਂ ਲੈ ਸਕੇ। ਬਸ ਫੇਰ ਕੀ ਸੀ, ਅਫਗਾਨਾਂ ਵਿੱਚ ਅੱਤ ਦਾ ਜੋਸ਼ ਭਰ ਗਿਆ। ਉਹਨਾਂ ਨੇ ਰਾਤੋਂ ਰਾਤ 40,000 ਦੀ ਫੌਜ ਦੇ ਨਾਲ ਜਮਰੌਦ ਦੇ ਕਿਲ੍ਹੇ ਨੂੰ ਘੇਰ ਲਿਆ। ਇੱਧਰੋਂ ਕਿਲ੍ਹੇ ਦੇ ਸਰਦਾਰ ਮਹਾਂ ਸਿੰਘ ਮੀਰਪੁਰੀਏ ਨੇ ਉਹਨਾਂ ਨੂੰ ਬੜੀ ਦਲੇਰੀ ਦੇ ਨਾਲ ਮੁਕਾਬਲਾ ਕਰਨਾ ਤੇ ਅਫਗਾਨਾਂ ਨੂੰ ਕਿਲ੍ਹੇ ਤੋਂ ਬੜੀ ਦੂਰ ਰੋਕੀ ਰੱਖਣਾ, ਇਹ ਉਹਨਾਂ ਦੇ ਹਿੱਸੇ ਆਇਆ ਸੀ। ਉੱਧਰੋਂ ਮਹਾਂ ਸਿੰਘ ਨੇ ਸਰਦਾਰ ਹਰੀ ਸਿੰਘ ਨੂੰ ਜਦੋਂ ਰਾਤ ਸਾਰੀ ਦਿਨ ਦੀ ਜੰਗ ਚੱਲੀ ਏ, ਰਾਤ ਨੂੰ ਫੈਸਲਾ ਹੋਇਆ। ਕਿਲ੍ਹੇ ਦੀ ਇੱਕ ਬਾਹੀ ਟੁੱਟ ਚੁੱਕੀ ਸੀ ਔਰ ਉਸ ਕਿਲ੍ਹੇ ਦੀ ਬਾਹੀ ਨੂੰ ਪੂਰਨ ਵਾਸਤੇ 100 ਸਿੱਖ ਦੀ ਡਿਊਟੀ ਲਾਈ ਗਈ। ਇਸ ਬਾਹੀ ਨੂੰ ਰਾਤੋਂ ਰਾਤ ਪੂਰਾਂਗੇ। ਦੂਸਰਾ, ਹਰੀ ਸਿੰਘ ਜਰਨੈਲ ਨੂੰ ਸੁਨੇਹਾ ਭੇਜਣਾ ਹੈ, ਕੋਈ ਤਿਆਰ ਹੋਵੋ ਜਿਹੜਾ ਜਾ ਕੇ ਇਹ ਚਿੱਠੀ ਲੈ ਜਾਵੇ। ਪਹਿਲਾਂ ਤਾਂ 100 ਜਰਨੈਲ ਦੇ ਕਹੇ 'ਤੇ ਸਿੱਖ ਤਿਆਰ ਬਰ ਤਿਆਰ ਹੋਏ ਔਰ ਥੋੜ੍ਹੇ ਸਮੇਂ ਦੇ ਵਿੱਚ ਹੀ ਉਹਨਾਂ ਨੇ ਜਿਹੜਾ ਪਾੜ ਪਿਆ ਹੋਇਆ ਸੀ ਕਿਲ੍ਹੇ ਨੂੰ, ਜਮਰੌਦ ਦੇ ਕਿਲ੍ਹੇ ਨੂੰ, ਉਹਨੂੰ ਪੂਰਾ ਕਰ ਦਿੱਤਾ। ਔਰ ਦੂਸਰੀ ਬੇਨਤੀ ਜਿਹੜੀ ਕੀਤੀ, ਉਹ ਇੱਕ ਬੀਬੀ ਹੈ ਹਰਸ਼ਰਨ ਕੌਰ, ਉਹ ਖਾਲਸੇ ਤੋਂ ਆਗਿਆ ਮੰਗਦੀ ਹੈ, ਚਿੱਠੀ ਮੈਂ ਲੈ ਕੇ ਜਾਵਾਂਗੀ ਹਰੀ ਸਿੰਘ ਤੱਕ। ਹਰੀ ਸਿੰਘ ਤੱਕ ਚਿੱਠੀ ਲਿਖ ਕੇ ਪਹਿਲਾਂ ਤਾਂ ਉਸ ਨੂੰ ਇਜਾਜ਼ਤ ਨਹੀਂ ਮਿਲਦੀ। ਅਖੀਰ ਉਹ ਆਪਣੀ ਸਾਰੀ ਵਿਥਿਆ ਦੱਸਦੀ ਹੈ ਕਿ ਮੈਂ ਵੀ ਤੁਹਾਡੇ ਵਾਂਗ ਹਾਂ, ਮੋਢੇ ਨਾਲ ਮੋਢਾ ਲਾ ਕੇ ਜੰਗ 'ਚ ਹਿੱਸਾ ਲਿਆ, ਇਸ ਮੌਕੇ 'ਤੇ ਮੈਂ ਇਸ ਦਾ ਹੱਲ ਕਰਾਂਗੀ। ਸੋ ਪਿਆਰਿਓ, ਉਹ ਚਿੱਠੀ ਲੈ ਕੇ ਹਰੀ ਸਿੰਘ ਨਲੂਏ ਦੇ ਦਰ 'ਤੇ ਜਾਂਦੀ ਹੈ। ਕਿਲ੍ਹਾ ਫਤਿਹਗੜ੍ਹ ਦੀ ਬਾਹਰਲੀ ਫਸੀਲ ਦਾ ਕੁਝ ਹਿੱਸਾ ਵੈਰੀਆਂ ਦੀਆਂ ਤੋਪਾਂ ਤੇ ਗੋਲਿਆਂ ਨਾਲ ਡਿੱਗਾ ਹੈ। ਪ੍ਰਤੀਤ ਹੁੰਦਾ ਹੈ ਸਵੇਰੇ ਅਫਗਾਨਾਂ ਨੇ ਕਿਲ੍ਹੇ ਪਰ ਹੱਲਾ ਕਰਕੇ ਖਾਲਸੇ ਦਾ ਤੇ ਆਪ ਦਾ ਪਿਆਰਾ ਫਤਿਹਗੜ੍ਹ ਧਰਤੀ ਦੇ ਵਿੱਚ ਮਿਲਾ ਦੇਣਾ ਹੈ। ਪਰ ਆਪ ਨੂੰ ਜਾਣ ਕੇ ਪ੍ਰਸੰਨਤਾ ਹੋਵੇਗੀ, ਆਪ ਨੇ ਜਿਨ੍ਹਾਂ ਜਵਾਨਾਂ ਪਰ ਭਰੋਸਾ ਕਰਕੇ ਇਸ ਕਿਲ੍ਹੇ ਦੀ ਇੱਜ਼ਤ ਉਹਨਾਂ ਦੇ ਹੱਥ ਸੌਂਪੀ ਹੈ, ਉਹਨਾਂ ਵਿੱਚ ਇੱਕ ਵੀ ਐਸਾ ਨਹੀਂ ਨਿਕਲਿਆ ਜਿਸ ਨੇ ਕੌਮ ਦੀ ਇੱਜ਼ਤ ਦੇ ਟਾਕਰੇ ਆਪਣੀ ਜਾਨ ਨੂੰ ਵਧੇਰੇ ਪਿਆਰਾ ਸਮਝਿਆ ਹੋਵੇ। ਪਰ ਪਿੱਛੋਂ ਸ਼ਾਇਦ ਸਾਡੇ ਵੱਲ ਆਪ ਨੂੰ ਕੋਈ ਖਤ ਨਾ ਪਹੁੰਚ ਸਕੇ। ਹੁਣ ਕਿਲ੍ਹੇ ਦੇ ਸਰਬੱਤ ਖਾਲਸੇ ਵੱਲੋਂ ਸਤਿਕਾਰ ਭਰੇ ਦਿਲ ਨਾਲ ਅੰਤਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਹਾਂ। ਇਹ ਖਤ ਕੁਝ ਰਾਤ ਬਾਕੀ ਰਹਿੰਦੇ ਹਰੀ ਸਿੰਘ ਤੱਕ ਪਹੁੰਚ ਗਈ ਹੈ। ਖਤ ਪੜ੍ਹਦੇ ਹੀ ਹਰੀ ਸਿੰਘ ਨਲੂਏ ਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ। ਆਪਣੀ ਬਿਮਾਰੀ ਦੀ ਪਰਵਾਹ ਨਾ ਕਰਦੇ ਹੋਏ ਖਾਲਸਾ ਰਾਜ ਦੀ ਸ਼ਾਨ ਨੂੰ ਬਚਾਉਣ ਲਈ ਉਸੇ ਵੇਲੇ ਆਪਣੀ ਥੋੜ੍ਹੀ ਜਿਹੀ ਫੌਜ ਨਾਲ ਜਮਰੌਦ ਵੱਲ ਨੂੰ ਕੂਚ ਕਰ ਦਿੱਤਾ ਹੈ। ਸਵੇਰ ਹੋਣ ਤੋਂ ਪਹਿਲਾਂ ਹੀ ਕਿਲ੍ਹੇ ਦੇ ਦਰਵਾਜ਼ੇ ਅੱਗੇ ਜਾ ਖੜੋਤਾ ਹੈ। ਜਦ ਅਫਗਾਨਾਂ ਨੇ ਤੜਕੇ ਉੱਠ ਕੇ ਕਿਲ੍ਹੇ ਦੇ ਦਰਵਾਜ਼ੇ ਵੱਲ ਮੂੰਹ ਕੀਤਾ, ਦੁਨੀਆ ਦਾ ਸਭ ਤੋਂ ਬਹਾਦਰ ਸੂਰਮਾ ਸਰਦਾਰ ਹਰੀ ਸਿੰਘ ਨਲੂਆ ਆਪਣੇ ਘੋੜੇ ਉੱਪਰ ਆਪਣੀ ਸ਼ਮਸ਼ੀਰ ਨੂੰ ਬੇਮਿਆਨ ਕਰੀ ਖੜ੍ਹਾ ਸੀ। ਉਹਦੀ ਤਲਵਾਰ ਵੈਰੀਆਂ ਨੂੰ ਡੰਗਣ ਲਈ ਗਿੜਗਿੜ ਜੀਭਾਂ ਮਾਰ ਰਹੀ ਸੀ। ਫਿਰ ਕੀ ਸੀ, ਅਫਗਾਨੀ ਫੌਜਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ, ਆਪਣੇ ਜਰਨੈਲ ਨਾਲ ਲੜਨ ਲੱਗ ਪਏ। ਤੁਸੀਂ ਕਹਿੰਦੇ ਸੀ ਹਰੀ ਸਿੰਘ ਬਿਮਾਰ ਪਿਆ ਹੈ, ਉੱਠ ਨਹੀਂ ਸਕਦਾ, ਉਹ ਤਾਂ ਰਣ ਤੱਤੇ ਵਿੱਚ ਆਣ ਕੇ ਖੜ੍ਹਾ ਹੋਇਆ। ਹੁਣ ਅਸੀਂ ਨਹੀਂ ਲੜ ਸਕਦੇ, ਤੁਹਾਡੀਆਂ ਤਲਵਾਰਾਂ ਤੇ ਬੰਦੂਕਾਂ ਅਸੀਂ ਮੌਤ ਨਾਲ ਲੜਨ ਵਾਸਤੇ, ਮੁਕਾਬਲਾ ਕਰਨ ਵਾਸਤੇ ਨਹੀਂ ਕਰ ਸਕਦੇ। ਤੁਸੀਂ ਆਪ ਹੀ ਦੱਸੋ ਫਿਰ ਕੀ ਹੋਇਆ ਜਿਸ ਦਾ ਅਫਗਾਨਾਂ ਨੂੰ ਡਰ ਸੀ? ਥੋੜ੍ਹੇ ਹੀ ਘੰਟਿਆਂ ਵਿੱਚ ਹਰੀ ਸਿੰਘ ਨੇ ਤੇ ਉਹਦੇ ਸਿਰਲੱਥ ਯੋਧਿਆਂ ਨੇ ਅਫਗਾਨਾਂ ਦੇ ਸੱਥਰ ਵਿਛਾ ਦਿੱਤੇ, ਲਹੂ ਦੀਆਂ ਨਦੀਆਂ ਵਗਾ ਦਿੱਤੀਆਂ, ਲਾਸ਼ਾਂ ਦੇ ਅੰਬਾਰ ਲਾ ਦਿੱਤੇ। ਇਹ ਥੋੜ੍ਹੀ ਜਿਹੀ ਲੜਾਈ ਤੋਂ ਬਾਅਦ ਅਫਗਾਨ ਭੱਜ ਤੁਰੇ, ਮੈਦਾਨ ਖਾਲਸੇ ਦੇ ਹੱਥ 'ਚ ਹੈ। ਮਾੜੀ ਸਾਡੀ ਕੌਮ ਦੀ ਕਿਸਮਤ, ਕੁਝ ਸਿਪਾਹੀ ਉਹਨਾਂ ਦਾ ਪਿੱਛਾ ਕਰਨ, ਉਹਨਾਂ ਨੂੰ ਦੂਰ ਤੱਕ ਖਦੇੜਨ ਲਈ ਮਗਰ ਗਏ। ਪਿਆਰਿਓ, ਖਾਲਸੇ ਦਾ ਇੱਕ ਨਿਯਮ ਸੀ, ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ, ਨਿਹੱਥੇ ਤੇ ਵਾਰ ਨਹੀਂ ਕਰਨਾ, ਇਸਤਰੀ ਤੇ ਵਾਰ ਨਹੀਂ ਕਰਨਾ, ਬੱਚੇ ਤੇ ਵਾਰ ਨਹੀਂ ਕਰਨਾ। ਪਰ ਨੌਜਵਾਨਾਂ ਤੋਂ ਖੁਸ਼ੀ ਸਾਂਭੀ ਨਾ ਗਈ, ਉਹ ਉਹਨਾਂ ਦੇ ਪਿੱਛੇ ਹੋ ਤੁਰੇ ਔਰ ਉਹਨਾਂ ਨੂੰ ਰੋਕਣ ਵਾਸਤੇ ਸਰਦਾਰ ਹਰੀ ਸਿੰਘ ਨਲੂਆ ਨੇ ਆਪਣਾ ਘੋੜਾ ਪਿੱਛੇ ਦੌੜਾਇਆ ਤੇ ਇੱਕ ਖੁੰਦਰ ਦੇ ਪਿੱਛੇ ਦੋ ਪਠਾਨ ਰਾਈਫਲ ਲੈ ਕੇ ਬੈਠੇ ਸਨ। ਜਿਸ ਵੇਲੇ ਉਹਨਾਂ ਨੂੰ ਪਤਾ ਲੱਗਾ ਕਿ ਹਰੀ ਸਿੰਘ ਨਲੂਆ ਆ ਰਿਹਾ, ਉਹਨਾਂ ਨੇ ਸਰਦਾਰ ਦੇ ਉੱਤੇ ਗੋਲੀ ਚਲਾ ਦਿੱਤੀ। ਗੋਲੀ ਦੇ ਨਾਲ ਫੱਟੜ ਹੋ ਗਿਆ, ਘੋੜਾ ਰੋਕਿਆ, ਦੋਵਾਂ ਨੂੰ ਮੌਤ ਦੀ ਗੱਡੀ ਚੜ੍ਹਾ ਦਿੱਤਾ ਹੈ। ਆਪ ਉਸੇ ਤਰ੍ਹਾਂ ਹੀ ਲੱਗੀ ਗੋਲੀ ਤੋਂ ਘੋੜੇ ਤੇ ਬੈਠ ਕੇ ਕਿਲ੍ਹੇ ਦੇ ਵਿੱਚ ਆ ਗਏ। ਕਿਲ੍ਹੇ ਦੇ ਵਿੱਚ ਆਣ ਕੇ ਉਹਨਾਂ ਨੇ ਆਪਣੀ ਸਾਰੀ ਸੰਗਤ ਨੂੰ ਸੰਬੋਧਨ ਕੀਤਾ ਹੈ। ਸੰਬੋਧਨ ਕਰਕੇ ਉਹਨਾਂ ਨੂੰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਭਾਣਾ ਵਾਪਰਿਆ ਹੈ ਔਰ ਕਿਸ ਤਰੀਕੇ ਦੇ ਨਾਲ ਅਸੀਂ ਉੱਥੋਂ ਉਹਨਾਂ ਦੋਵਾਂ ਅਫਗਾਨੀਆਂ ਨੂੰ ਸੋਧ ਕੇ ਤੁਹਾਡੇ ਕੋਲ ਆ ਗਏ। ਸਮਾਂ ਬਹੁਤ ਥੋੜ੍ਹਾ ਹੈ, ਮੈਂ ਇਸ ਤੋਂ ਅੱਗੇ ਤੁਹਾਡੇ ਵਿੱਚ ਨਹੀਂ ਰਹਿ ਸਕਦਾ। ਤੁਸੀਂ ਕਿਰਪਾ ਕਰਕੇ ਇਹ ਖਾਲਸਾ ਰਾਜ ਤੱਕ ਜਿਹੜੀ ਚਿੱਠੀ ਆ ਪਹੁੰਚਾਓ ਔਰ ਮੇਰਾ ਸਸਕਾਰ ਜਿਹੜਾ ਹੈ ਕਿਲ੍ਹੇ ਦੇ ਅੰਦਰ ਕਰਨਾ ਹੈ, ਮੇਰਾ ਸਸਕਾਰ ਕਿਲ੍ਹੇ ਤੋਂ ਬਾਹਰ ਨਹੀਂ ਕਰਨਾ। ਅੰਦਰ ਹੀ ਇਹਨੂੰ ਕਿਲ੍ਹੇ ਦੇ ਵਿੱਚ ਮੇਰੀ ਸੂਹ ਤੱਕ ਨਾ ਨਿਕਲੇ, ਜਿੰਨਾ ਚਿਰ ਤੱਕ ਮਹਾਰਾਜੇ ਰਣਜੀਤ ਸਿੰਘ ਤੱਕ ਖਬਰ ਨਹੀਂ ਪਹੁੰਚਦੀ। ਹਰੀ ਸਿੰਘ ਪਿਆਰਿਓ ਐਸਾ ਜਰਨੈਲ ਸੀ, ਹਰੀ ਸਿੰਘ ਐਸਾ ਯੋਧਾ ਸੀ, ਜਿਸ ਦਾ ਨਾਂ ਸੁਣ ਕੇ ਪਠਾਨ ਬੀਬੀਆਂ ਬੱਚਿਆਂ ਨੂੰ ਕਹਿੰਦੀਆਂ ਸੀ, ਸੌਂ ਜਾ, ਨਹੀਂ ਤੇ ਨਲੂਆ ਆ ਜਾਏਗਾ। ਪਿਆਰਿਓ, ਅਫਗਾਨਿਸਤਾਨ ਦੀਆਂ ਗਲੀਆਂ ਵਿੱਚ ਮੌਤ ਨੂੰ ਨੱਚਣ ਲਾ ਦਿੰਦਾ ਸੀ। ਬੱਚੇ ਅੱਜ ਤੱਕ ਪੁੱਠੇ ਸੌਂਦੇ ਨੇ। ਮੋਹਨ ਲਾਲ ਆਪਣੇ ਸਫ਼ਰਨਾਮੇ 'ਚ ਲਿਖਦਾ ਹੈ, ਇੱਕ ਵਾਰ ਈਰਾਨ ਦੇ ਬਾਦਸ਼ਾਹ ਅੱਬਾਸ ਮਿਰਜ਼ਾ ਨੇ ਮੈਨੂੰ ਖਾਲਸਾ ਫੌਜ ਦੀ ਵੀਰਤਾ ਲਿਖਣ ਵਾਸਤੇ ਕਿਹਾ ਤੇ ਦੱਸਿਆ ਕਿ ਬਾਕੀ ਗੱਲਾਂ ਤਾਂ ਵੱਖ ਨੇ, ਜੇ ਇਕੱਲਾ ਹਰੀ ਸਿੰਘ ਨਲੂਆ ਹੀ ਦਰਿਆ ਸਿੰਧ ਤੋਂ ਪਾਰ ਹੋ ਜਾਵੇ, ਆਪ ਦੀ ਸਲਾਮਤੀ ਇਸ ਵਿੱਚ ਹੋਵੇਗੀ, ਆਪ ਨੂੰ ਤਬਰੇਜ਼ ਜਾ ਕੇ ਪਨਾਹ ਲੈਣੀ ਪਏਗੀ। ਇਹ ਹਰੀ ਸਿੰਘ ਨਲੂਏ ਦਾ ਜਿਹੜਾ ਸੀ ਪਿਆਰੋ ਐਡਾ ਵੱਡਾ ਨਾਮ ਸੀ, ਐਡਾ ਵੱਡਾ ਉਹ ਯੋਧਾ ਸੀ। ਹਰੀ ਸਿੰਘ ਨਲੂਆ ਜਿਹੜਾ ਸਰਦਾਰ ਦਾ ਨਾਮ ਕਿਸ ਤਰੀਕੇ ਨਾਲ ਪਿਆ ਸੀ। ਪਿਆਰਿਓ, ਹਰੀ ਸਿੰਘ ਨਲੂਆ ਮਹਾਨ ਯੋਧਾ। ਇੱਕ ਵਾਰ ਮਹਾਰਾਜੇ ਰਣਜੀਤ ਸਿੰਘ ਦਾ ਕਾਫਲਾ ਜਾ ਰਿਹਾ ਸੀ ਸ਼ਿਕਾਰ ਨੂੰ, ਤੇ ਜਿਸ ਵੇਲੇ
बीएड कॉलेज के पास, और ये स्टेडियम के पास गिरा, ये देखिए।
ਉਸ ਕਾਫਲੇ ਦੇ ਵਿੱਚ ਪਿਆਰਿਓ, ਸ਼ਿਕਾਰ ਤੇ ਜਾਂਦੇ ਨੇ, ਹਰੀ ਸਿੰਘ ਨਲੂਆ ਵੀ ਨਾਲ, ਜੰਗਲ ਦੇ ਵਿੱਚ ਗਏ ਔਰ ਜੰਗਲ ਦੇ ਵਿੱਚ ਜਾ ਕੇ ਇੱਕ ਸ਼ੇਰ ਉਹ ਹੱਲਾ ਕਰ ਦਿੰਦਾ ਹੈ ਔਰ ਉਸ ਟਾਈਮ ਦੇ ਉੱਤੇ ਹਰੀ ਸਿੰਘ ਯੋਧਾ, ਉਹਦੇ ਉੱਤੇ ਸ਼ੇਰ ਨੇ ਹਮਲਾ ਕਰਕੇ ਘੋੜੇ ਤੋਂ ਥੱਲੇ ਸੁੱਟ ਲਿਆ, ਹੱਥ ਦੇ ਵਿੱਚੋਂ ਤਲਵਾਰ ਵੀ ਨਿਕਲ ਗਈ ਹੈ। ਇਸ ਵੇਲੇ ਹਰੀ ਸਿੰਘ ਨਲੂਏ ਦਾ ਤੇ ਸ਼ੇਰ ਦਾ ਮੱਲ ਯੁੱਧ ਹੋ ਰਿਹਾ ਹੈ। ਉਸ ਯੁੱਧ ਦੇ ਵਿੱਚ ਪਿਆਰਿਓ, ਘੁਲਦਿਆਂ ਘੁਲਦਿਆਂ, ਬੜਾ ਜਵਾਨ ਸੀ ਹਰੀ ਸਿੰਘ, ਉਹਦੇ ਹੱਥਾਂ ਦੇ ਵਿੱਚ ਸ਼ੇਰ ਦੇ ਜਬਾੜੇ ਆ ਜਾਂਦੇ ਨੇ। ਹੁਣ ਜਬਾੜਿਆਂ ਤੋਂ ਫੜ ਕੇ ਹਰੀ ਸਿੰਘ ਨਲੂਏ ਨੇ ਸ਼ੇਰ ਦੇ ਦੋ ਟੋਟੇ ਕਰ ਦਿੱਤੇ, ਪਾੜ ਕੇ ਰੱਖ ਦਿੱਤਾ। ਪਿਆਰਿਓ, ਇਹ ਸੀ ਉਹਦੇ ਬਾਹੂਬਲੀ ਜਾਨ, ਉਸ ਦਾ ਸਰੀਰ, ਉਸ ਦਾ ਜੁੱਸਾ ਤੇ ਉਸ ਦੇ ਵਿੱਚ ਤਾਕਤ, ਉਸ ਦਾ ਹੌਸਲਾ, ਉਸ ਦੇ ਵਿੱਚ ਮੱਲ ਯੁੱਧ ਕਰਨ ਦੀ ਸ਼ਕਤੀ। ਔਰ ਇਸੇ ਗੱਲ ਤੋਂ ਹੀ ਇੱਕ ਨਲ ਰਾਜਾ ਸੀ ਪਿਆਰਿਓ, ਨਲ ਰਾਜੇ ਨੇ ਸ਼ੇਰ ਨੂੰ ਇਸ ਤਰ੍ਹਾਂ ਮਾਰਿਆ ਸੀ। ਹਰੀ ਸਿੰਘ ਨਲੂਏ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਨੇ ਉਸ ਨਲ ਦੇ ਨਾਂ ਤੇ ਨਲੂਆ ਰੱਖਿਆ ਔਰ ਨਲੂਆ ਨਾਮ ਮਸ਼ਹੂਰ ਹੋ ਗਿਆ। ਅੱਜ ਤੱਕ ਖਾਲਸੇ ਦੇ ਵਿੱਚ ਉਸ ਦੀ ਤਾਂਘ ਹੈ। ਸੋ ਪਿਆਰਿਓ, ਅੰਤਲੇ ਸਮੇਂ 30 ਅਪ੍ਰੈਲ ਆਪ ਜੀ ਉਸ ਕਿਲ੍ਹੇ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ। ਕਿਲ੍ਹੇ ਦੇ ਵਿੱਚ ਆਪ ਜੀ ਦਾ ਸੰਸਕਾਰ ਕੀਤਾ ਔਰ ਬਾਹਰ ਧੁਣਖ ਤੱਕ ਨਹੀਂ ਨਿਕਲਣ ਦਿੱਤੀ। ਸੋ ਪਿਆਰਿਓ, ਇਹ ਸੀ ਹਰੀ ਸਿੰਘ ਨਲੂਏ ਦਾ ਇਤਿਹਾਸ। ਇੱਕ ਐਡਾ ਬਹਾਦਰ ਮਹਾਨ ਜਰਨੈਲ ਯੋਧਾ, ਜਿਸ ਦੀ ਧਾਂਗ ਦਰੇ ਖੈਬਰ ਦੇ ਵਿੱਚ ਹੈ ਔਰ ਕਾਬਲ ਕੰਧਾਰ ਤੱਕ ਦੀਆਂ ਕੰਧਾਂ ਜਿਹੜੀਆਂ ਨੇ ਹਰੀ ਸਿੰਘ ਦੇ ਨਾਮ ਤੋਂ ਡਰਦੀਆਂ ਸਨ। ਹਰੀ ਸਿੰਘ ਐਸਾ ਜਰਨੈਲ ਸੀ, ਪਰ ਅਫਸੋਸ ਅੱਜ ਉਹੀ ਕਾਬਲ ਕੰਧਾਰ ਦੇ ਵਿੱਚ ਸਾਡੇ ਗੁਰਦੁਆਰੇ ਸੁਰੱਖਿਅਤ ਨਹੀਂ ਰਹੇ, ਸਾਡੇ ਸਿੱਖ ਉੱਥੇ ਸੁਰੱਖਿਅਤ ਨਹੀਂ। ਉਹਨਾਂ ਦੀ ਗਿਣਤੀ ਇਤਨੀ ਕੁ ਸੀ, ਕਹਿੰਦੇ ਨੇ ਕਿ 8 ਲੱਖ ਦੀ ਗਿਣਤੀ ਸੀ ਕਾਬਲ ਕੰਧਾਰ ਦੇ ਵਿੱਚ ਸਿੱਖਾਂ ਦੀ ਜਿਹੜੇ ਦੋ ਅਟੈਕ ਹੋਏ, ਇੱਕ ਗੁਰਦੁਆਰਾ ਕਾਰਤੇ ਪੁਰਖ ਤੇ ਇੱਕ ਗੁਰਦੁਆਰਾ ਹਰ ਰਾਏ ਜੀ, ਜਿੱਥੇ ਕਿ ਬਹੁਤ ਸਿੰਘ ਸ਼ਹੀਦੀਆਂ ਪ੍ਰਾਪਤ ਕਰ ਗਏ। ਔਰ ਉਹ ਤੋਂ ਬਾਅਦ ਘਟਦੀ ਘਟਦੀ 8 ਲੱਖ ਤੋਂ ਗਿਣਤੀ 40,000, ਇਸ ਵੇਲੇ ਸਿਰਫ 15 ਸਿੱਖ ਨੇ ਕਾਬਲ ਦੇ ਵਿੱਚ, ਜਿਹੜੇ 15 ਹੀ ਗੁਰਦੁਆਰਿਆਂ ਦੇ ਵਿੱਚ ਝਾੜੂ ਪੋਚਾ ਲਾ ਕੇ ਸਾਫ਼ ਸਫਾਈ ਕਰਕੇ ਆਉਂਦੇ ਨੇ, ਕਿਉਂਕਿ ਇੱਕ ਕਾਰਤੇ ਪੁਰਖ ਗੁਰਦੁਆਰਾ ਸਾਹਿਬ ਹੈ ਜਿੱਥੇ ਪ੍ਰਕਾਸ਼ ਹੈ ਪਿਆਰਿਓ, ਬਾਕੀ ਗੁਰਦੁਆਰਿਆਂ ਦੇ ਵਿੱਚ ਪ੍ਰਕਾਸ਼ ਵੀ ਨਹੀਂ ਰਿਹਾ। ਝੂਮਰ ਕਰੋੜਾਂ ਰੁਪਈਆਂ ਦੇ ਝੂਲਦੇ ਨੇ, ਵੱਡੇ ਵੱਡੇ ਉੱਥੇ ਗਲੀਚੇ ਜਿਹੜੇ ਸਨ ਅਰਬਾਂ ਖਰਬਾਂ ਰੁਪਈਆਂ ਦੇ, ਔਰ ਇਤਨੀ ਜਗ੍ਹਾ ਕਿ ਅੱਜ ਵੀ ਉਹ ਜਗ੍ਹਾ ਜਿਹੜੀ ਹੈ ਗੁਰਦੁਆਰਾ ਸਾਹਿਬ ਦੀ ਮਲਕੀਅਤ ਹੈ, ਪਰ ਅਫਸੋਸ ਨਾ ਸ਼੍ਰੋਮਣੀ ਕਮੇਟੀ, ਨਾ ਬਾਬੇ ਕਾਰ ਸੇਵਾ ਵਾਲੇ ਜਿਹੜੇ ਉੱਧਰ ਨੂੰ ਮੂੰਹ ਕਰਦੇ ਨੇ ਤੇ ਨਾ ਕੋਈ ਗੁਰਸਿੱਖ ਕਰਦਾ ਹੈ। ਸੋ ਪਿਆਰਿਓ, ਅਸੀਂ ਇਤਿਹਾਸ ਤੇ ਬਹੁਤ ਗਾ ਲੈਂਦੇ ਹਾਂ, ਸੁਣਾ ਲੈਂਦੇ ਹਾਂ, ਪਰ ਇਹਨਾਂ ਚੀਜ਼ਾਂ 'ਤੇ ਅਮਲ ਕਰਨਾ ਜਿਹੜਾ ਹੈ ਉਹ ਸਾਡੀ ਮੇਨ ਸੰਸਥਾਵਾਂ ਦਾ ਫਰਜ਼ ਬਣਦਾ ਹੈ, ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਹੈ, ਵੱਡੀਆਂ ਵੱਡੀਆਂ ਜਥੇਬੰਦੀਆਂ ਦਾ ਫਰਜ਼ ਬਣਦਾ ਹੈ। ਉਹਨਾਂ ਗੁਰਦੁਆਰਿਆਂ ਦੀ ਸਾਂਭ ਸੰਭਾਲ ਕਰੀਏ, ਫਿਰ ਤੋਂ ਉਹਨਾਂ ਦੇ ਵਿੱਚ ਪ੍ਰਕਾਸ਼ ਹੋਵੇ, ਫਿਰ ਤੋਂ ਉਹਨਾਂ ਦੇ ਵਿੱਚ ਇਸੇ ਤਰ੍ਹਾਂ ਹੀ ਸੰਗਤਾਂ ਡਟਣ, ਜਿਵੇਂ ਗੁਰਦੁਆਰਾ ਹਰਰਾਏ ਸਾਹਿਬ ਦੇ ਵਿੱਚ 80 ਪਰਿਵਾਰ ਰਹਿੰਦੇ ਸਨ, ਘੱਟੋ ਘੱਟ 400 ਬੱਚਾ ਜਿਹੜਾ ਕਿ ਉਰਦੂ ਭਾਸ਼ਾ ਤੇ ਨਾਲ ਨਾਲ ਗੁਰਮੁਖੀ ਪੰਜਾਬੀ ਭਾਸ਼ਾ ਵੀ ਸਿੱਖਦਾ ਸੀ ਔਰ ਬੜਾ ਰੌਣਕਾਂ ਲੱਗੀਆਂ ਰਹਿੰਦੀਆਂ ਸੀ। ਇਸ ਵੇਲੇ ਅਫਸੋਸ, ਉਸ ਗੁਰਦੁਆਰਾ ਸਾਹਿਬ ਨੂੰ ਲੋਹੇ ਦੇ ਗੇਟ ਲੱਗੇ ਹੋਏ ਨੇ ਔਰ ਬੁਲਟ ਪ੍ਰੂਫ ਗੇਟ ਲੱਗੇ ਨੇ, ਤਾਲੇ ਲੱਗੇ ਹੋਏ ਨੇ। ਇਹ ਅਫਸੋਸ ਹੈ। ਵਾਰਾਂ ਜ਼ਰੂਰ ਗਾ ਲੈਂਦੇ ਹਾਂ, ਪਰ ਉਹਨਾਂ 'ਤੇ ਅਮਲ ਨਹੀਂ ਹੁੰਦਾ। ਸੋ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।